ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਹਾਂ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਬਾਈ ਦਾ ਐਡਰੈਸ ਕਿਰਾਂ ਜਰੂਰ ਕਨਫਰਮ ਕਰ ਲਿਓ ਪਿੰਡ ਬਹਿਲਾ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਬਾਈ ਦਾ ਨਾਮ ਪ੍ਰਗਟ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆਂ ਵੀਡੀਓ ਬਣਾਉਣ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤਾਜੀ ਸੂਈ ਕਾਂ ਇੱਕ ਤਾਜੀ ਸੂਈ ਮੱਝ ਇੱਕ ਮੱਝ ਟੋਕਰ ਗਬਨ ਬਿਨਾ ਬੱਚੇ ਤੋਂ ਮਾਜੇ ਠੀਕ ਹੈ ਜੀ ਹਾਂ ਥੋੜੇ ਜਿਹਾ ਦੀ ਸੋਈ ਤਿੰਨ ਨਾਲ ਜਾਂਦੇ ਤਿੰਨਾਂ ਨਾਲ ਦੀ ਡਿਟੇਲ ਸਾਰੀ ਆਪਾਂ ਬਾਈ ਪ੍ਰਗਟ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲੈ ਆ ਕਿ ਉਸ ਤੋਂ ਪਹਿਲਾਂ ਬੇਨਤੀ ਹੈ ਪਸ਼ੂ ਖਰੀਦਦੇ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ-ਬਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇਲੀ ਗੱਲ ਨਾ ਹੋਵੇ ਬਾਈ ਨਾਲ ਗੱਲਬਾਤ ਕਰਦੇ ਆ ਡਿਟੇਲ ਸਾਰੀ ਪੁੱਛਦੇ ਆ ਤਾਂ ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ ਦੋਸਤੋ ਹਾਂ ਜੀ ਬਾਈ ਸਸੀ ਕਾਲ ਹੈ ਸਸੀ ਵਧੀਆ ਜੀ ਲੀਦਾ ਕੰਮ ਕਰ ਹਾਂਜੀ ਹਾਂਜੀ ਵਧੀਆ ਜੀ ਕੱਲ ਪਰਸੋ ਪਾਈ ਵੀਡੀਓ ਵੇਖ ਗਿਆ ਵੇਖ ਗਿਆ ਮਾਲ ਜੀ ਵੇਖ ਗਿਆ ਠੀਕ ਹੈ ਜੀ ਹਾਂਜੀ ਚਲੋ ਜੀ ਡਰੈਸ ਇੱਕ ਰੀ ਬੋਲ ਦੋ ਆਪ ਪਿੰਡ ਬਈਲਾ ਜੀ ਹਾਂਜੀ ਜ਼ਿਲ੍ਹਾ ਤਰਨਤਾਰਨ ਤਹਿਸੀਲ ਤਰਨਤਾਰਨ ਹਾਂਜੀ ਨਾਮ ਪ੍ਰਗਟ ਸਿੰਘ ਹਾਂਜੀ ਫੋਨ ਨੰਬਰ 8728073597 ਠੀਕ ਹੈ ਜੀ ਹਾਂਜੀ ਤਿੰਨ ਨਾ ਗਿਆ ਦੋ ਤਾਜੇ ਸੂਏ ਹਾਂਜੀ ਇੱਕ ਟੋਕੜ ਗੱਪਣ ਹਾਂਜੀ ਟੋਕੜ ਗੱਪਣਾ ਡੇਢ ਮਹੀਨੇ ਦੀ ਮਾਜੀ ਗੱਪਣਿਆ ਪੁਣੇ ਦੋ ਆਂ ਦੀ ਚੈੱਕ ਨਹੀਂ ਕਰਾਈ ਹਾਂਜੀ ਤੇ ਉਹ ਆਪਾਂ ਉਹ ਸਭ ਨਾ ਕਰ ਲਾਂਗੇ ਠੀਕ ਹੈ ਜੀ ਚਲੋ ਕੋਈ ਨਹੀਂ ਆਪਾਂ ਜਦੋਂ ਉੱਥੇ ਜਾਵਾਂਗੇ ਮਾਈ ਤੇ ਆਪਾਂ ਬਹੁਤ ਬਾਰੇ ਗੱਲ ਕਰਾਂਗੇ ਅੱਜ ਨੂੰ ਆਪਾਂ ਸ਼ੁਰੂ ਕਰ ਲਈਏ ਗਾਂ ਤੋਂ ਹਾਂਜੀ ਇਹਨੂੰ ਮਹੀਨਾ ਹੋ ਗਿਆ ਜੀ ਸੂਈ ਨੂੰ ਗਾਂ ਨੂੰ ਹਾਂਜੀ ਹਾਂਜੀ ਮਹੀਨਾ ਤੇ ਦੋ ਚਾਰ ਦਿਨ ਉੱਤੇ ਲਾ ਲਓ ਜਾਂ ਥੱਲੇ ਲਾ ਲਓ ਬੱਛਾ ਮਗਰਿਆ ਆਜੇ ਬੱਛਾ ਤੇ ਮਗਰ ਹਾਂਜੀ ਠੀਕ ਹੈ ਜੀ ਹਾਂ ਤੇ ਹੁਣ ਦੁੱਧ ਜਿਹੜਾ ਮੌਜੂਦਾ ਕਿੰਨਾ ਤਿਆਰ ਹੁਣ ਪਾਜੀ ਇਹਦੇ ਘਰੋਂ ਲਈ ਆਪਾਂ ਉਥੋਂ 10 11 ਕਿਲੋ ਚੋਇਆ ਜਿਹੜਾ ਪੱਕਾ ਦੁੱਧ ਆ। ਅੱਛਾ ਜੀ। 10 11 ਕਿਲੋ ਦੁੱਧ ਹੋਣਾ ਹੈਗਾ ਵਾ। ਠੀਕ ਹੈ ਜੀ। ਬਾਕੀ ਆਰਡਰ ਕੁਆਲਿਟੀ ਸੋਹਣੀ ਹੈ ਨਾ। ਕਰ ਜੂਗੀ ਦੁੱਧ 13 14 ਕਿਲੋ ਕਰੂਗੀ। ਠੀਕ ਹੈ। ਇਹ ਕੋਈ ਚੰਗੀ ਸਾਹਬ ਵਾਲੇ ਸਾਹ ਚੱਲ ਜੇ। ਹਾਂ। 13 14 ਕਿਲੋ ਦੁੱਧ ਦਊਗੀ। ਠੀਕ ਹੈ ਜੀ। ਹਾਂ ਜੀ। ਤਾਰਾ ਤੂਰਾ ਚਾਰੇ ਸਾਹ ਦੇ ਬਰਾਬਰ ਹੋ ਗਏ। ਨਾ ਤੇ ਤੇਲੜ ਜਮਾਂਦਰੂ ਤੇਲੜ। ਅੱਛਾ ਜਮਾਂਦਰੂ ਤੇਲੜ। ਹਾਂ ਸੇ ਨਾ। ਠੀਕ ਹੈ ਜੀ। ਸੂਹਾ ਦੁੱਜਾ ਸੀ। ਦੁੱਜੇਨ ਬੈੜ। ਲਓ ਜੀ ਕੱਢ ਤਿੰਨਾਂ ਥਲਾਂ ਦੇ ਵਿੱਚ 11 ਕਿਲੋ ਦੇ ਲਾਗੇ ਬੰਨੇ ਬਾਈ ਕਹਿੰਦਾ ਦੁੱਧ ਚੋਕ ਹੀ ਲੈਂਦਾ 10 ਕਿਲੋ ਮੰਨ ਕੇ ਚਲੋ ਹੁਣ ਜਿਹੜਾ ਮੌਜੂਦਾ ਹੋਊਗਾ ਜੀ ਕੰਮ ਲਈ ਥੋੜਾ ਜਿਹਾ ਕਾਲ ਪੈਂਦਾ ਪਸ਼ੂ ਜਦੋਂ ਬਗਾਨੇ ਘਰ ਆਉਂਦਾ ਨਾ ਆ ਲੋ ਜੀ ਕਰਿਓ ਚੈੱਕ ਗਾਂ ਦਾ ਜਿਹੜਾ ਪ੍ਰਿੰਟ ਪ੍ਰਿੰਟ ਆ ਬਹੁਤ ਸੋਹਣਾ ਜੀਆ ਆਰਡਰ ਕੁਆਲਿਟੀ ਜਿਹੜੀ ਹੈ ਨਾ ਬਹੁਤ ਸੋਹਣੀ ਤਿਆਰ ਕੀਤੀ ਐ ਕੰਮ ਲਈ ਲਓ ਜੀ ਵੇਖੋ ਜੀ ਲੈ ਆਓ ਜੀ ਮੋੜੋ ਜੀ ਗਿਆ ਸੀ ਠੰਡੀ ਵਿਖਾ ਦੋ ਫੀਸ ਕੁਆਲਟੀ ਦੀ ਚੈੱਕ ਕਰ ਲਓ ਲੈ ਠੰਡੀ ਤਾਂ ਆ ਲੋ ਜੀ ਕਰਿਓ ਚੈੱਕ ਦੋਸਤੋ ਬਹੁਤ ਸੋਹਣਾ ਆਰਡਰ ਤਿਆਰ ਕੀਤਾ ਕਰਮਾਈ ਨੇ 11 ਕਿਲੋ ਦੇ ਲਾਗੇ ਬਨੇ ਦੁੱਧ ਚੋਇਆ ਬਾਈ ਨੇ ਲਓ ਜੀ ਵੇਖੋ ਜੀ ਸੂਆ ਦੁੱਜਾ ਸੋਈਆ ਤੇ ਬੱਚਾ ਦੇ ਮਗਰ ਵਸ਼ਾ ਜਮਾਂਦਰੂ ਤੇਲੜਿਆ ਜਿਹੜਾ ਬਹਿਣੀ ਵਾਲੇ ਪਾਸੇ ਦਾ ਮੂਰਲਾ ਥਾਣਾ ਉਹ ਦੇ ਦਿਖਾ ਵੀ ਦਿਨਾ ਤੁਨੂੰ ਕਿਰਾ ਠੰਡੀ ਆ ਲੋ ਜੀ ਕਰ ਲਓ ਚੈੱਕ ਬਾਕੀ ਸੀਲ ਠੰਡੀ ਹੈ ਸੀਲਸ ਲੱਗਦੇ ਤੋਂ ਐਨ ਪੂਰੀ ਮਸਤ ਹੈ ਵੇਖ ਲੋ ਲਓ ਜੀ ਇਹਦੀ ਫੇਸ ਕੁਆਲਿਟੀ ਬਹੁਤ ਸੋਹਣੀ ਦੋਸਤੋ ਵੇਖੋ ਕਰੋ ਚੈੱਕ ਹਾਲੋ ਜੀ ਹਾਂ ਹਾਂ ਠੀਕ ਹੈ ਜੀ ਲਓ ਜੀ ਕਰ ਲੋ ਚੈੱਕ ਹਾਲੋ ਵੇਖੋ ਜੀ ਤਾਰਾ ਤੁਰ ਹੈ ਬਹੁਤ ਵਧੀਆ ਜੀ ਚਿਹਰੇ ਸੁਣਾ ਜ ਤੰਨਾ ਸੁਣਾ ਜ ਲਓ ਜੀ ਕਰੋ ਚੈੱਕ ਜੀ ਠੀਕ ਹੈ ਜੀ ਓਕੇ ਜੀ ਛੱਡ ਦਿਓ ਜੀ ਲਓ ਜੀ ਆਓ ਜੀ ਬਾਜੀ ਹੁਣ ਇਹਦੇ ਮੋਲ ਵਾਲੇ ਪਾਸੇ ਮੋਲ ਭਾਜੀ ਭਾਵੇਂ 33 34 ਕਰੀਏ ਹਾਂ 82000 ਦੇ ਦੇ ਦਾਂ 27 ਦੀ ਹਾਂਜੀ ਕਿੰਨਾ ਕੁ ਮਾਨਤਨ ਹੋ ਸਕਦਾ ਮਾਨਤਨ ਥੋੜਾ ਬੋਧਾ ਹੋਣਾ ਜ਼ਿਆਦਾ ਨਹੀਂ ਜਣਾ ਜ਼ਿਆਦਾ ਕਿੰਨਾ ਜਿੰਨਾ ਹੋ ਸਕਦਾ 20000 ਦਾ ਕਰ ਦਾਂ 27 ਦੀ ਦੇ ਦਾਂ 27 ਦੀ ਤੁਹਾਨੂੰ ਪਤਾ ਨਹੀਂ ਮਿਲਦੀਆਂ 12 12 ਕਿਲੋ ਦੁੱਧ ਆ ਗਾਂ ਦਾ 26 ਜਰ ਕਰਦੀ ਨਹੀਂ ਨਹੀਂ ਹੱਥ ਖਾਓ ਜਨਾ ਹਾਂ ਠੀਕ ਹੈ ਜੀ ਹਾਂ 27 ਦੀ ਬਾਕੀ ਕੋਈ ਨਹੀਂ ਮਾਨਤਨ ਕਰਾਂਗੇ ਠੀਕ ਹੈ ਕੋਈ ਫੋਨ ਲਾਵੇ ਬਾਕੀ ਜਿੰਨਾ ਹੋ ਸਕਿਆ ਕਰਾਂਗੇ ਕੋਈ ਹੈ ਨਾ ਹੋਊਗਾ ਕਰ ਦਾਂਗੇ ਲਓ ਜੀ ਡਿਮਾਂਡ ਰੱਖੀ ਗਈ ਹੈ 28000 ਰੁਪਿਆ ਦੇ 27000 ਦੇ ਵਿੱਚੋਂ ਬਾਈ ਕਹਿੰਦਾ ਵੀ ਆਇਆ ਗਿਆ ਮਾਨਤਨ ਛੋੜ ਛੱਪਾ ਮੌਕੇ ਤੇ ਹੋਊਗਾ ਗਾਹਾਂ ਚੰਗੀਏ ਜੇ ਕੋਈ ਵੀਰ ਸੇਵਾ ਕਰ ਲੂਗਾ ਤਾਂ 13-14 ਕਿਲੋ ਦੁੱਧ ਦੇ ਬੜੇ ਮਜ਼ਰੇ ਚ ਵਾ ਦੂਗੀ। ਦੋ ਮਹੀਨਾ ਵੀ ਮਗਰਾ ਵਛਾ ਜੇ। ਦੋ ਮਹੀਨਾ ਪੈਸੇ ਪੂਰੇ ਕਰ ਦਨੇ ਗਾਂ 15-16 ਕਿਲੋ ਵਾਲੀ ਹੈ ਗਾਂ। ਠੀਕ ਹੈ ਜੀ। ਥੋੜੀ ਸਾਫ ਕਰਨ ਵਾਲੀ ਯਾਰ ਉਹ ਜੇ ਰੋਲੇ ਘਰੋਂ ਲਈ ਥੋੜੀ ਜੀ ਵੀ ਮਤਲਬ ਸੇਵਾ ਘੱਟ ਹੀ। ਹਾਂਜੀ ਹਾਂਜੀ ਹਾਂਜੀ। ਹਾਂ ਠੀਕ ਹੈ। ਲੋ ਜ ਕਰਿਓ ਚੱਕ ਇਹ ਦੋ ਅਗਈ ਬਾਈ ਦੇ ਕੋਲ ਮੱਝ। ਹਾਂਜੀ ਦੱਸੋ ਜੀ ਮੱਝ ਮੱਝ। ਮੱਝ ਜੀ ਇਹ ਕੋਈ ਦੋੰਗ ਮਹੀਨੇ ਸੋਈ ਆ। ਅੱਛਾ ਜੀ। ਬੱਚਾ ਮਰਿਆ ਇਹਦਾ। ਅੱਛਾ ਬੱਚਾ ਹੈ ਨਹੀਂ ਗਾ। ਹਾਂ ਬੱਚਾ ਮਰਿਆ। हां जी भाई जी दसियो किन्ना टाइम हो गए सुई ने नु मज्जु इने वीर जी डेढ़ ਤੋਂ डेढ़ महीना डेढ़ ਤੋਂ 2 महीने हो गए जड़े सही आ अच्छा जी हां ते दूध किन्ना ਦੇਣ ਲਈ ਦੁੱਧ ਦੇ ਉਥੋਂ ਮੈਂ 8-9 ਕਿਲੋ ਚੋਕੇ ਲੈ ਆਵਾ ਜੀ ਹੁਣ ਆਪਾਂ 8 ਕਿਲੋ ਕਰਕੇ ਦੇਈਏ ਕਿਉਂਕਿ ਕਦੇ ਵਲੇ ਡੰਗਰ ਆਣ ਕੇ ਘਟ ਵੱਧ ਸਕਦਾ ਕੱਟ ਜਾਂਦਾ ਹੈ ਨਾ ਜੀ हां ਤੇ ਅੱਗੇ ਨੂੰ ਕੋਈ ਟੀਕਾ ਟੂ ਕਰ ਲਗਾ ਨਹੀਂ ਜੀ ਸੁਈ ਤੋਂ डेढ़ ਮਹੀਨੇ ਦੀ ਆ ਤੇ ਠੀਕ ਹੈ ਜੀ हां ਲਿਓ ਜੀ ਬਾਹਰ ਕੱਢੋ ਨੂੰ ਉਥੇ ਚੰਗੇ ਤਰ੍ਹਾਂ ਵਿਖਾ ਦੇ ਦੇਕਰ ਲਓ ਜੀ ਦੇਰ ਮੀਨ ਨਗਰ ਸੂਈ ਉਹ ਤੇ 8-9 ਕਿਲੋ ਜਿਹੜਾ ਦੁੱਧ ਇਹਨਾਂ ਬਾਈ ਕਹਿੰਦਾ ਤਿਆਰ ਆ ਤੇ 8 ਕਿਲੋ ਮੰਨ ਕੇ ਕੋਈ ਵੀਰ ਭੈਣ ਭਰਾ ਜੀ ਨੇ ਖਰੀਦ ਲਈ ਸੌਦਾ ਕਰ ਸਕਦਾ ਬਾਹਰ ਨਿਕਲਦੀ ਹੈ ਮੱਝ ਤੋਂ ਤੋਰ ਕੇ ਦਿਖਾ ਦਿੰਦੇ ਆ ਥਣਾ ਥਣਾ ਦੀ ਕੁਆਲਿਟੀ ਹਰ ਇੱਕ ਚੀਜ਼ ਵੀਡੀਓ ਚ ਸ਼ਟ ਕਰਦੇ ਬਾਕੀ ਬਾਕੀ ਜੇ ਕੋਈ ਸ਼ੇਵਾਲਾ ਲੈ ਜਾਵੇ ਜੇ ਦੁੱਧ 12 ਕਿਲੋ ਕਰੂਗੀ ਇਹ ਵੀ ਗੱਲ ਨਾਲ ਜੀ ਚਲੋ ਜੀ ਉਹ ਤੇ ਜੇ ਕੋਈ ਵੀਰ ਚੰਗੀ ਸੇਵਾ ਕਰੂਗਾ ਚੰਗਾ ਤਾ ਕਿਉਂਕਿ ਮੈਂ ਤਾਜੀ ਸੂਈ ਆ ਲਓ ਜੀ ਇਹ ਮੇਰੇ ਸਾਨਾ ਪ੍ਰਗਟ ਅੰਦਰ ਬੱਦੀ ਰਹੀ ਹੈ ਨਾ ਛੜੀ ਵਿੱਚ ਕੋਈ ਰੰਗ ਫਿਰ ਫਿੱਟਦਾ ਹੋਇਆ ਹਾਂ ਜੀ ਅੰਦਰੋਂ ਇਹ ਚੋਈ ਚੋਈ ਮਜਦੀ ਵੀਡੀਓ ਹੈ ਦੋਸਤੋ ਪਾਰਾਂ ਤੋਂ ਰਾਇ ਬਰਾਬਰ ਆਉਂਦੀਆਂ ਬਰਾਬਰ ਬਰਾਬਰ ਜੀ ਬਰਾਬਰ ਲਓ ਜੀ ਕਰ ਲਓ ਚੈੱਕ ਲਿਓ ਜੀ ਮੂੜੋ ਕੋਈ ਮੇਰਾ ਵੀਰ ਇਸੇ ਤਸੱਲੀ ਕਰਕੇ ਖੜੇਗੇ ਪੈਸੇ ਦੇਣੇ ਆ ਠੀਕ ਹੈ ਜੀ ਦੋਸਤੋ ਥਣ ਬਹੁਤ ਕੁਆਲਟੀ ਦਾ ਲੱਗਾ ਕਰੋ ਜੀ ਇੱਕ ਪਰਾ ਆਹ ਲੋ ਵੇਖੋ ਜੀ ਬਹੁਤ ਵਧੀਆ ਥਣ ਚਾਰੇ ਥਣ ਨਿਕੜਵੇਂ ਗਏ ਪੂਰੀ ਫੋਰਸ਼ਾਂ ਦੇ ਨਾਲ ਤਾਰਾ ਦੂਰ ਆ ਬਰਾਬਰ ਆਉਂਦੀ ਨਾ ਚਾਰੇ ਬਰਾਬਰ ਜੀ ਬਰਾਬਰ ਕੋਈ ਚੋਗੇ ਤਸਲੀ ਕਰਕੇ ਖੜੇ ਗਏ ਠੀਕ ਹੈ ਠੀਕ ਹੈ ਜੀ ਇਹ ਤਸਲੀ ਕਰਾ ਕੇ ਦਵਾਂਗੇ ਆਪਣੇ ਘਰ ਠੀਕ ਹੈ ਜੀ ਮਿਲਦੀ ਪਾੜੇ ਦੇ ਨਾ ਪਾੜੇ ਦੇ ਪਾੜੇ ਦੇ ਮਿਲਦੀ ਦੋਸਤੋ ਪਾੜਾ ਪਾਉਲ ਤੇ ਥਾਪੀ ਮੋਰ ਤੇ ਬਹਿ ਜੋ ਇਸਲੇ ਕਿਤੇ ਜਾ ਕੇ ਡੰਗਰ ਮਾੜਾ ਮੋਟਾ ਕਰ ਵੀ ਸਕਦਾ ਜੇ ਡੰਗ ਇੱਥੇ ਆਪਾਂ ਕਿਉਂਕਿ ਪਾੜੇ ਦੇ ਚੋਗੇ ਲੈ ਆਏ ਆ ਠੀਕ ਹੈ ਜੀ ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ ਆਹ ਜੋ ਆਪਣੇ ਘਰ ਕਿਨਾਰਾ ਬੀਜੋ ਆਹ ਜੇ ਜੇ ਡੰਗਰ ਕਰ ਵੀ ਸਕਦਾ ਵਾ ਆਪਾਂ ਐਵੇਂ ਕਹੀ ਜਾਈਏ ਠੀਕ ਹੈ ਜੀ ਤੇ ਕਿੰਨਾ ਦਾ ਮੁੱਲ ਕਰਨਾ ਮੁੱਲ ਭਾਜੀ ਇਹਦਾ 62000 ਹਾਂ ਜੀ ਦੇਣੀ ਕਿੰਨੇ ਦੀ ਹੈ ਦੇ ਦਈਏ 60 ਦੀ 60000 ਦੀ ਹਾਂ ਜੀ ਹੈਗੀ ਕਿਉਂਕਿ ਜੈ ਸੜੀ ਵੱਡੀ ਹੋਰ ਮੱਝ ਵੱਡੀ ਜੇ ਵੇਖੋ ਮਾਈ ਤਾਂ ਮੈਂ ਵੇਚ ਲਈ ਬਖਾਤੀ ਆਹ ਵੱਡੀ ਮੈਂ ਮਾ ਕਦ ਕਾਠ ਵੇਖੋ ਕਿੱਡਾ ਹੂੰ ਕਿੰਨੀ ਕੁ ਜੈ ਸੀਗੀ ਕੱਢ ਦੋ ਇੱਕ ਰੇ ਜੈਸ ਭਾਜੀ ਕੋਈ 1000 ਖੰਡ ਦੀ ਹੋਰ ਕਰ ਦਨੇ ਆ 59 ਦੇ ਦਿਓ 68 ਹਾਂ ਜ ਤੁਹਾਡੀ ਮਰਜ਼ੀ ਆ ਕੋਈ ਨਹੀਂ ਚਲੋ ਲਓ ਜੀ ਡਿਮਾਂਡ ਰੱਖੀ ਗਈ 62000 ਰੁਪਿਆ 58000 ਦੇ ਤੜਾਇਆ ਗਿਆ ਦਾ ਮਾਨਦਾਨ ਸ਼ੋਰ ਸ਼ਾਪਾ ਮੋਖੇ ਕਰੂਗਾ ਦੁੱਧ 8-9 ਕਿਲੋ ਤਿਆਰ ਜੀ ਦੋਸਤੋ ਸੂਈ ਆ ਤਾਜੀ ਡੇਢ ਕਿ ਮਹੀਨੇ ਦੇ ਹੋ ਲੱਗ ਬੰਨੇ ਟਾਈਮ ਹੋ ਗਿਆ ਇਹ ਦੋ ਅਗੇ ਭਾਈ ਜਿਹੜੀ ਟੋਕੜ ਗੱਪਣ ਮਾਈ ਤੁਸੀਂ ਦੱਸ ਦਿਓ ਟੋਕੜ ਗੱਪਣ ਭਾਜੀ ਇਹ ਡੇਢ ਮਹੀਨੇ ਦੀ ਪੌਣੇ 2 ਮਹੀਨੇ ਦੀ ਗੱਪਣ ਆ ਅੱਛਾ ਕਨ ਫਰਮ ਜੀ ਨਹੀਂ ਹੋਈ ਹਾਂ ਤੇ ਚੈੱਕ ਨਹੀਂ ਕਰਾਈ ਉਹਨਾਂ ਨੇ ਚੈੱਕ ਬਣੇ ਆ ਤੇ ਉਹਨਾਂ ਨੇ ਕਿਹਾ ਵੀ ਆਪਕੀ ਜਗ੍ਹਾ ਚੈੱਕ ਕਰਾ ਲਈ ਜਿਆਦਾ ਟਾਈਮ ਥੋੜਾ ਜਿਹਾ ਘਟਿਆ ਮੈਂ ਤਾਂ ਨਹੀਂ ਕਰਾਈ ਅੱਛਾ ਜ ਪੀਚਲ ਦੋ ਘੰਟੇ ਦੀ ਹੋਵੇ ਤੇ ਫਿਰ ਤੇ ਚੱਕਾ ਦੀ ਦੋ ਟਾਈਆਂ ਦੀ ਹੋਵੇ ਫਿਰ ਤੇ ਕਰਾਈਏ ਹੁਣ ਦੁੱਧ ਕਿੰਨਾ ਦਿੰਦੀ ਹੈ ਹੁਣ ਦੁੱਧ ਦੇ ਥੱਲੇ ਜਿਹੜਾ ਹੈ ਟਾਈਮ ਤੇ 6 ਕਿਲੋ 6 ਕਿਲੋ ਦੁੱਧ ਦੋ ਟਾਈਮ ਮਿਲਦੀ ਆ ਸੂਹਾ ਛੋਟੀ ਆ ਦੋਵੇਂ ਟਾਈਮ ਮਿਲਦੀ ਆ ਛੋਟੀ ਠੀਕ ਹੈ ਲਿਓ ਜੀ ਬਾਹਰ ਕੱਢ ਲਓ ਨੂੰ ਕਿਰਾ ਤੋੜ ਕੇ ਦਿਖਾ ਦੇ ਨਾਲੇ ਨਾਲ ਲਓ ਜੀ ਦੂਜਾ ਸੂਹਾ ਦੋ ਤੋਂ ਡੇਢ ਕ ਪੌਣੇ ਦੋ ਵੀ ਨਹੀਂ ਰਿਹਾ ਟਾਈਮ ਹੋ ਗਿਆ ਇਸ ਨੂੰ ਮਤਲਬ ਟੀਕਾ ਲੱਗੇ ਨੂੰ ਤੇ ਅਜੇ ਚੈੱਕ ਨਹੀਂ ਗਈ ਹੋਈ ਕਿਉਂਕਿ ਕਨਫਰਮ ਕੋਈ ਨਹੀਂ ਜੀ ਲਓ ਜੀ ਕਰਿਓ ਚੈੱਕ ਦੂਜਾ ਸੂਆ ਛੋਟੀ ਸੂਈ ਉੱਤੇ ਜੇ ਆਤੇ ਗੱਪਣੇ ਜੂਰੇ ਹਾਂਜੀ ਨਹੀਂ ਦੂਜੇ ਹਾਸਤੇ ਅੱਛਾ ਦੂਜੇ ਹਾਸਤੇ ਗੱਪਣੇ ਹਨ ਪਹਿਲਾ ਸੂਆ ਸੂਈ ਹਾਂ ਪਹਿਲਾ ਸੂਈ ਲਓ ਜੀ ਕਰ ਲਓ ਚਾਕੇ ਪੇਠੇ ਪਰ ਦੀ ਚੜਾਈ ਚਿੱਗੀ ਜੇ ਹਲੇ ਅੱਛਾ ਸ਼ੇਦਾਂ ਦੇ ਦੂੰ ਹਾਂ ਸ਼ੇਦਾਂ ਦੇ ਲਓ ਜੀ ਮੂੰ ਦੋਸਤੋ ਸ਼ੇਦਾਂ ਦੇ ਲਓ ਜੀ ਵੇਖੋ ਜੀ ਲਿਓ ਜੀ ਮੋੜੋ ਜੀ ਬਾਕੀ ਮਿੱਟੀ ਉਹ ਜੀ ਨਹੀਂ ਆ ਲਓ ਜੀ ਵੇਖਿਓ ਆ ਲਓ ਲਓ ਜੀ ਗਾਂ ਮਾਰ ਕੀ ਸੀਲਸ ਲੱਗ ਪੋੜਾ ਵੀ ਕੋਈ ਉਹ ਜੀ ਠੀਕ ਹੈ ਜੀ ਠੀਕ ਹੈ ਭਾਈ ਜੀ ਲੈ ਜੀ ਸੂਆ ਪਹਿਲਾ ਹਾਂਜੀ 6 ਦਾ ਦੂਜੇ ਸਵੇਰੇ ਤੇ ਦੋਸਤੋ ਗੱਪਣਿਆ ਗਾਣ ਇੱਥੇ ਇਹ ਕੀ ਕਰਦੇ ਹੋ ਦੇਖੋ ਜੀ 6 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਮੌਕੇ ਦਾ ਦੋਵੇਂ ਟਾਈਮ ਮਿਲਦੀ ਪਾੜੇ ਨੇ ਕਰਿਓ ਚੱਕ ਹਾਂਜੀ ਬਾਈ ਜੀ ਦੱਸੋ ਇਹਦਾ ਮੁੱਲ ਫਿਰ ਮੁੱਲ ਭਾਜੀ ਇਹਦਾ ਵੀ ਕਰਦੇ ਆਂ 60000 ਜੀ ਇਹ ਵੀ 2 ਘਟ 60 ਦੀ ਦੇ ਦਾਂਗੇ 58000 ਦੀ ਹਾਂਜੀ ਇਹ ਚੋਂ ਕੋਈ ਮਾਨਤਾ ਥੋੜਾ ਜਿਹਾ ਕਰ ਦਈਏ ਹੋਰ 57 ਦੀ ਦੇ ਦਾਂਗੇ 57 ਦੀ ਹਾਂਜੀ 55 ਦੀ ਨਾ ਦੀ ਪੂਰੀ ਦੀ 55 ਦੀ ਨਾ ਕਰ ਗਿਆ ਯਾਰ ਕੋਈ ਨਹੀਂ ਦੇ ਦਾਂਗੇ ਕੋਈ ਨਹੀਂ ਹੋ ਜੂ 55 ਦੀ ਦੇ ਦਾਂਗੇ ਯਾਰ ਕਰ ਦਈਏ ਜਸ ਹੁਣ ਤੇਰਾ ਕਹਿਣਾ ਨਹੀਂ ਮੋੜਨਾ ਠੀਕ ਹੈ ਜੀ ਬਾਕੀ ਕੋਈ ਵੀਰ ਭਰਾ ਫੋਨ ਲਾਵੇ ਮੋੜਦੇ ਨਹੀਂ ਬਾਕੀ ਕੋਈ ਇੱਥੇ ਤਸੱਲੀ ਕਰਕੇ ਖੜੇ ਠੀਕ ਹੈ ਜੀ ਆਪਣੇ ਘਰ ਦੀ ਇੱਥੇ ਗਰੰਟੀ ਆ ਠੀਕ ਹੈ ਜੀ ਬਾਹਰ ਦੀ ਕੋਈ ਗਰੰਟੀ ਨਹੀਂ ਠੀਕ ਹੈ ਠੀਕ ਹੈ ਜੀ ਹਾਂ ਇਸ ਤੇ ਚੋਗੇ ਤਸੱਲੀ ਕਰਕੇ ਤੇ ਆਪਣੀਆਂ ਲਲਕਾਰ ਕੇ ਚਵਾ ਕੇ ਦਵਾਂਗੇ ਠੀਕ ਹੈ ਜੀ ਮਤਲਬ ਗੱਬਣ ਹੋਈ ਨੂੰ 1.5 ਤੋਂ 2 ਮਿੰਟ ਦਾ ਪੂਨੋ 2 ਮਿੰਟ ਦਾ ਟਾਈਮ ਐ ਮੈਚ ਕਨਫਰਮ ਕੋਈ ਨਹੀਂ ਆਪਣੇ ਹਾਂ ਲੈ ਕੇ ਕਨਫਰਮ ਨਹੀਂ ਆ ਜੇ ਗੱਬਣ ਹੋਵੇ ਫਿਰ ਤੇ ਆਪਾਂ ਮੋੜ ਗੱਬਣ ਵਾਲਾ ਕਰਨਾ ਠੀਕ ਹੈ ਹੱਲੇ ਇਹ ਆ ਵੀ ਗੱਬਣ ਜ਼ਰੂਰ ਆ ਗਾੜੀ ਦੇ ਵਾਲੇ ਦੀ ਕੋਣ ਪਾ ਕੇ ਚੈੱਕ ਕਰਾ ਲਿਓ ਉਹਦੀ ਮਰਜ਼ੀ ਆ ਠੀਕ ਹੈ ਠੀਕ ਆਪਾਂ ਦੁੱਧ ਦਾ ਮੁੱਲ ਲੈਣਾ ਠੀਕ ਹੈ ਜੀ ਹਾਂ ਲਓ ਜੀ ਡਿਮਾਂਡ ਰੱਖੀ ਗਈ ਹੈ ਜੀ 58000 ਰੁਪਏ 55 ਚ ਤੜਾएंगे ਤਾਂ ਮਾਨਤਨ ਹੋਊਗਾ ਤਿੰਨ ਨੱਕ ਦਿਖ ਬਾਈ ਦਾ ਐਡਰੈਸ ਇੱਕ ਨਹੀਂ ਫੇਰ ਬੋਲ ਦੇਣਾ ਪਿੰਡ ਬਹਿਲਾ ਤਹਿਸੀਲ ਜਿਹੜਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਪ੍ਰਗਟ ਸਿੰਘ ਫੋਨ ਨੰਬਰ ਕਿਹਨਾ ਫੇਰ ਬੋਲ ਦੋ ਜੀ 8728073597 ਧੰਨਵਾਦ ਉਸ ਤੋਂ ਲੜਾ ਵੀਡੀਓ ਦੇਖਣਾ ਸੀ